hello ji, sat Sri akal ਜੀ ਸਾਰਿਆਂ ਨੂੰ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਲਓ ਜੀ, ਆਪਾਂ ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਐਤਵਾਰ ਦਾ, ਟਾਈਮ ਜਿਹੜਾ ਹੋ ਚੁੱਕਿਆ ਸਵੇਰ ਦਾ। ਹਾਂਜੀ, ਲਓ ਜੀ, ਆਪਣੇ ਜਿਹੜੇ ਬਾਕੀ ਸਾਰੇ A to Z ਸਵੇਰ ਵਾਲੇ ਕੰਮ ਧੰਦੇ ਜਿਹੜੇ ਹੁੰਦੇ ਨੇ, ਪਸ਼ੂਆਂ ਦੇ, ਸਾਫ਼ ਸਫਾਈਆਂ ਦੇ, ਕੱਪੜੇ ਧੋਣੇ, ਸਾਰੇ ਕੰਮ ਜਿਹੜੇ ਆਪਣੇ ਖਤਮ ਹੋ ਚੁੱਕੇ ਨੇ। ਤੇ ਹੁਣ ਆਪਾਂ ਲੱਗੇ ਹਾਂ ਰੋਟੀ ਬਣਾਉਣ ਇੱਥੇ। ਤੇ ਅੱਜ ਐਤਵਾਰ ਦਾ ਦਿਨ ਹੈ ਤੇ ਐਤਵਾਰ ਵਾਲੇ ਦਿਨ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਤੋਂ ਜ਼ਿਆਦਾ ਮੈਂ ਵਲੌਗ ਨਹੀਂ ਸ਼ੂਟ ਕਰਦੀ ਹੁੰਦੀ, ਕਿਉਂਕਿ ਉਸ ਦਿਨ ਮੈਂ ਚੁਪਹਿਰਾ ਸਾਹਿਬ ਕੱਟਣਾ ਹੁੰਦਾ। ਫਿਰ ਮੈਂ ਆਪਣੇ ਜਿਹੜੇ ਕਾਹਲ ਦੇ ਵਿੱਚ ਕੰਮਕਾਰ ਜਿਹੜੇ ਜਲਦੀ ਜਲਦੀ ਨਿਬੇੜਦੀ ਹਾਂ। ਤੇ ਹੁਣ ਆਪਾਂ ਲੱਗੇ ਹਾਂ ਰੋਟੀ ਬਣਾਉਣ, ਬਾਕੀ ਸਾਰੇ ਕੰਮ ਨਿਬੇੜ ਲਿਆ। ਟਾਈਮ ਇੱਥੇ ਹੁਣ ਜੀ ਵੱਜ ਗਏ ਨੇ 8:45 ਦਾ ਟਾਈਮ ਆ। ਤੇ ਅੱਜ ਹੁਣ ਮੈਂ ਇੱਥੇ ਚੁੱਲ੍ਹੇ 'ਤੇ ਰੋਟੀ ਬਣਾ ਰਹੀ ਹਾਂ, ਕਿਉਂਕਿ ਬਾਹਰ ਨਾ ਛਾਂ ਹੀ ਸੀਗੀ ਹਲੇ ਵੀ, ਬੱਦਲ ਜੇ ਹੋ ਰੱਖੇ ਆ ਉਹਦੇ ਕਰਕੇ, ਤੇ ਹਵਾ ਚੱਲ ਰਹੀ ਆ। ਤੇ ਲਓ ਜੀ, ਆਪਾਂ ਹੁਣ ਪਹਿਲਾਂ ਰੋਟੀ ਬਣਾ ਲਈਏ। ਤੇ ਲਓ ਜੀ, ਆਪਾਂ ਰੋਟੀ ਪਹਿਲਾਂ ਬਣਾ ਲਈ ਸੀਗੀ। ਰੋਟੀ ਬਣਾਉਣ ਤੋਂ ਬਾਅਦ ਫਿਰ ਹੁਣ ਆਪਾਂ ਲੱਗੇ ਹਾਂ ਚਟਨੀ ਬਣਾਉਣ। ਤੇ ਮੈਂ ਪਹਿਲਾਂ ਰੋਟੀ ਤਾਂ ਬਣਾਈ ਸੀ, ਮੈਂ ਕਿਹਾ ਬਾਅਦ ਵਿੱਚ ਇੱਥੇ ਧੁੱਪ ਨਾ ਆ ਜਾਏ, ਕਿਉਂਕਿ ਪਤਾ ਨਹੀਂ ਹੈਗਾ ਵੀ ਕਦੋਂ ਹੈ ਨਾ ਬੱਦਲ ਹਟ ਜਾਣ ਤੇ ਧੁੱਪ ਵੀ ਨਿਕਲ ਆਵੇ। ਤਾਂ ਕਰਕੇ ਫਿਰ ਮੈਂ ਪਹਿਲਾਂ ਰੋਟੀ ਬਣਾ ਲਈ ਸੀਗੀ ਤੇ ਉਸ ਤੋਂ ਬਾਅਦ ਹੁਣ ਮੈਂ ਲੱਗੀ ਹਾਂ ਚਟਨੀ ਬਣਾਉਣ। ਤੇ ਚਟਨੀ ਆਪਾਂ ਬਣਾਉਣੀ ਆ ਚਿੱਬੜਾਂ ਦੀ। ਤੇ ਵੈਸੇ ਵੀ ਚਟਨੀ ਸਬਜ਼ੀਆਂ ਖਾ ਖਾ ਕੇ ਜਿਹੜਾ ਮਨ 'ਚ ਅੱਕਿਆ ਪਿਆ ਸੀਗਾ ਕਿ ਡੇਲੀ ਉਹੀ ਉਹੀ ਸਬਜ਼ੀਆਂ ਜਿਹੀਆਂ ਖਾਣ ਨੂੰ ਮਨ ਨਹੀਂ ਕਰਦਾ ਹੈਗਾ ਹੈ ਨਾ, ਕਿਉਂਕਿ ਤੇਲ ਵਾਲੀਆਂ ਸਬਜ਼ੀਆਂ ਨੂੰ ਤਾਂ ਬਿਲਕੁਲ ਵੀ ਮਨ ਨਹੀਂ ਕਰਦਾ ਜਿਸ ਹਿਸਾਬ 'ਚ ਗਰਮੀ ਆ। ਤੇ ਜਿਵੇਂ ਕੱਦੂ ਤੋਰੀਆਂ ਹੋ ਗਈਆਂ ਤੇ ਉਹ ਫਿਰ ਹੈ ਨਾ ਨੂਰ ਦਾ ਹੁੰਦਾ ਵੀ ਉਹ ਨਹੀਂ ਖਾਂਦਾ ਹੈਗਾ ਜ਼ਿਆਦਾਤਰ। ਤਾਂ ਕਰਕੇ ਫਿਰ ਆਪਾਂ ਹੁਣ ਸੋਚਿਆ ਕਿ ਹੁਣ ਆਪਾਂ ਚਟਨੀ ਬਣਾ ਲੈਂਦੇ ਹਾਂ, ਕਿਉਂਕਿ ਸਵੇਰ ਦੇ ਟਾਈਮ 'ਤੇ ਦਹੀਂ ਲੱਸੀ ਹੁੰਦੀ ਆ ਤਾਂ ਵਧੀਆ ਚਟਨੀ ਸਵਾਦ ਲੱਗਦੀ ਆ। ਤੇ ਬਾਕੀ ਵੈਸੇ ਵੀ ਸਾਡੇ ਅਸੀਂ ਕਦੇ ਚਟਨੀ ਖਤਮ ਨਹੀਂ ਹੋਣ ਦਿੱਤੀ, ਜਦੇ ਖਤਮ ਹੋ ਜਾਂਦੀ ਹੈ ਤੇ ਜਦੇ ਬਣਾ ਕੇ ਰੱਖ ਲੈਂਦੇ ਹਾਂ। ਚਟਨੀ ਤਾਂ ਹਮੇਸ਼ਾ ਰਹਿੰਦੀ ਹੋਈ ਆ, ਕਦੇ ਪੁਦੀਨੇ ਦੀ ਚਟਨੀ ਬਣਾ ਲਈ, ਕਦੇ ਚਿੱਬੜਾਂ ਦੀ ਚਟਨੀ ਬਣਾ ਲਈ ਹੈ ਨਾ। ਤੇ ਸਰਦੀਆਂ ਦੇ ਵਿੱਚ ਸੂੰਗਰੇ ਹੋ ਗਏ, ਸੂੰਗਰਿਆਂ ਦੀ ਚਟਨੀ ਹੋ ਗਈ, ਉਹ ਵੀ ਬਹੁਤ ਟੇਸਟੀ ਲੱਗਦੀ ਹੈ। ਤੇ ਲਓ ਜੀ, ਇੱਥੇ ਆਪਾਂ ਚਟਨੀ ਜਿਹੜੀ ਬਣਾ ਰਹੇ ਹਾਂ ਅੱਜ ਚਿੱਬੜਾਂ ਦੀ ਬਣਾ ਰਹੇ ਹਾਂ। ਤੇ ਵੈਸੇ ਜਿਹੜੇ ਦੇਸੀ ਚਿੱਬੜ ਹੁੰਦੇ ਨੇ, ਜਿਹੜੇ ਛੋਟੇ ਛੋਟੇ ਹੁੰਦੇ ਨੇ, ਉਹਨਾਂ ਦੀ ਚਟਨੀ ਜ਼ਿਆਦਾ ਕਰਾਰੀ ਬਣਦੀ ਹੈ, ਜ਼ਿਆਦਾ ਸਵਾਦ ਲੱਗਦੀ ਹੈ। ਤੇ ਇਹ ਤਾਂ ਵੈਸੇ ਚਲੋ ਹੈ ਨਾ ਖੱਖੜੀਆਂ ਹੀ ਹੁੰਦੀਆਂ ਨੇ ਛੋਟੀਆਂ ਛੋਟੀਆਂ, ਪਰ ਫਿਰ ਵੀ ਚਲੋ ਹੁਣ ਤਾਂ ਦੇਸੀ ਚਿੱਬੜ ਤਾਂ ਨਹੀਂ ਮਿਲੇ, ਇਹੀ ਹੈਗੇ ਨੇ ਤੇ ਆਪਾਂ ਇਹਨਾਂ ਦੀ ਵੀ ਚਟਨੀ ਬਣਾ ਲੈਂਦੇ ਹਾਂ। ਤੇ ਲਓ ਜੀ, ਪਹਿਲਾਂ ਆਪਾਂ ਮਿਰਚ ਤੇ ਚਿੱਬੜ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ, ਕਿਉਂਕਿ ਚਿੱਬੜਾਂ ਦੇ ਜਿਹੜੇ ਬੀਜ ਨੇ ਉਹ ਚੰਗੀ ਤਰ੍ਹਾਂ ਪੀਸ ਲੈਂਦੇ ਹਾਂ, ਰਗੜ ਲੈਂਦੇ ਹਾਂ ਜਾਣੀ ਕਿ।
ਤੇ ਲਓ ਜੀ, ਆਪਾਂ ਜਿਹੜੇ ਚਿੱਬੜ ਸੀਗੇ ਉਹ ਚੰਗੀ ਤਰ੍ਹਾਂ ਰਗੜ ਲਏ ਤੇ ਸੁੱਕੀਆਂ ਲਾਲ ਮਿਰਚਾਂ ਪਾਉਣੀਆਂ ਸੀ ਵੈਸੇ ਮੈਂ, ਤੇ ਲਾਲ ਮਿਰਚਾਂ ਸੁੱਕੀਆਂ ਘਰੇ ਹੈ ਨਹੀਂ ਸੀਗੀਆਂ, ਤੇ ਫਿਰ ਇੱਕ ਦੋ ਲਾਲ ਮਿਰਚਾਂ, ਇੱਕ ਹੀ ਸੀ ਮੈਨੂੰ ਲੱਗਦਾ, ਹਾਂਜੀ, ਤੇ ਮੈਂ ਬਸ ਉਹੀ ਪਾ ਲਈ ਸੀ, ਚਿੱਬੜਾਂ ਦੇ ਨਾਲ ਹੀ ਉਹਨੂੰ ਰਗੜ ਲਿਆ। ਤੇ ਹੁਣ ਆਪਾਂ ਜਿਹੜੇ ਪਿਆਜ਼ ਸੀਗੇ ਉਹ ਵੀ ਕੱਟ ਕੇ ਪਾ ਲੈਂਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਿਆਜ਼ ਵੀ ਕੁੱਟ ਕੇ ਤੇ ਮਿਕਸ ਕਰ ਲੈਂਦੇ ਹਾਂ ਚਿੱਬੜਾਂ ਦੇ ਵਿੱਚ। ਤੇ ਹਾਂਜੀ, ਲਓ ਜੀ, ਆਪਾਂ ਪਿਆਜ਼ ਵੀ ਜਿਹੜੇ ਸੀ ਰਗੜ ਲਏ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਤੇ ਮਿਰਚ ਪਾ ਦਿੰਦੇ ਹਾਂ। ਤੇ ਨਮਕ ਤੇ ਮਿਰਚ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ। ਤੇ ਨਿੰਬੂ ਆਪਾਂ ਵੈਸੇ ਨਿਚੋੜ ਲਾਂਗੇ, ਜੇਕਰ ਕੱਚਾ ਨਿੰਬੂ ਹੋਵੇ ਨਾ, ਜਿਵੇਂ ਹਰਾ ਹੈ ਨਾ, ਤਾਂ ਫਿਰ ਆਪਾਂ ਉਹਨੂੰ ਵੈਸੇ ਛਿੱਲ ਕੇ ਤੇ ਕੁੱਟ ਲੈਂਦੇ ਹੁੰਦੇ ਹਾਂ ਵਿੱਚ ਚਿੱਬੜਾਂ ਦੇ। ਤੇ ਬਟ ਇਹ ਨਿੰਬੂ ਜਿਹੜਾ ਕਾਫੀ ਵੱਡਾ ਸੀਗਾ, ਕਿਰਿਆ ਹੋਇਆ ਨਿੰਬੂ ਸੀਗਾ, ਤੇ ਆਪਾਂ ਇਹਨੂੰ ਨਿਚੋੜ ਕੇ ਵਿੱਚ ਯਾਨੀ ਕਿ ਪਾ ਲਾਂਗੇ। ਤੇ ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਮਿਕਸ ਕਰਕੇ ਤੇ ਨਿੰਬੂ ਨਿਚੋੜ ਲੈਂਦੇ ਹਾਂ।
ਚੰਟੀ
ਪਰੇ ਹੋ ਜਾ ਪਰੇ।
ਚੰਟੀ ਪੱਥਰੀ ਹੁੰਦੀ ਆ ਇਹਦੇ ਨਾਲ, ਇਹ ਚ ਬੀ ਹੁੰਦੇ ਆ।
ਨਹੀਂ, ਚਿੱਬੜ ਤਾਂ ਦੇ ਚੰਗੇ ਆ ਪੱਥਰੀ ਵਾਸਤੇ।
ਐਵੇਂ।
ਹੋ ਲੈਣ ਦੇ।
ਰਹਿੰਦੇ ਨਹੀਂ ਆ।
ਉਹ ਮੈਂ ਰੱਖ ਦਿੱਤਾ ਮਾਰ ਕੇ, ਹੱਥ ਨਹੀਂ ਪਾਉਂਗਾ।
ਜਦੋਂ ਮੈਂ ਪਹਿਲਾਂ ਹੀ ਕਿਹਾ ਸੀ ਪਤਲੀ ਜਿਹੀ ਪਾ ਲਾ ਭਾਈ, ਪਤਲੀ ਪਾ ਲਾ।
ਗੁਰਦੁਆਰੇ ਥੋੜੀ ਆ ਪਾ ਕੇ ਜਾਊਂਗਾ ਮਧੂਮੱਖੀ ਬਣ ਕੇ। ਅੱਜ ਆਇਆ ਸੀ ਉਹ
ਕੌਣ?
ਰਵਿੰਦਰ।
ਕਿਹੜਾ ਰਵਿੰਦਰ? ਕਿਹੜਾ ਰਵਿੰਦਰ?
ਜਿਹੜਾ ਚੌਲੇ ਕਢਾ ਕੇ ਗਿਆ ਸੀ।
ਨਾ, ਗੁਰਦੁਆਰੇ ਨਹੀਂ ਮਿਲਿਆ ਤੈਨੂੰ?
ਆਇਆ ਹੀ ਨਹੀਂ। ਕੋਠੀ ਮਿਲਿਆ ਸੀ।
ਕੌਣ?
ਕੋਠੀ।
ਕੋਠੀ ਕੌਣ?
ਹੈਗਾ ਮੇਰਾ ਬੇਲੀ, ਉਹ ਛੋਟਾ ਹੈਗਾ।
ਉਹ ਮੈਨੂੰ ਉਹ ਫੜਾਈ ਨੂਰ।
8 ਸਾਲਾਂ ਦਾ।
ਨੂਰ, ਨੂਣ ਮਿਰਚਾਂ ਨਾਲ ਉਹ ਦੂਜਾ ਚਾਟ ਮਸਾਲੇ ਵਾਲਾ।
ਉਹ ਜਿਹੜਾ ਉਹਦਾ ਡੈਡੀ ਉਹ ਹੀ ਆ ਮੋਟਾ।
ਜਾਂ ਚਾਟ ਮਸਾਲੇ ਨਾਲ ਫੜਾਈ।
ਉਹ ਹੀ ਆ ਉਹਦਾ ਡੈਡੀ। ਪਤਾ ਨਹੀਂ ਉਹਦਾ ਦਾਦਾ, ਪਤਾ ਨੀ ਡੈਡੀ, ਜਿਹੜਾ ਮੈਂ ਨਹੀਂ ਹੁੰਦਾ ਗਾ ਰੋਜ਼ ਤੜਕੇ।
ਚੱਲ ਪਰੇ ਹੋ।
ਵੀ ਹੱਥ ਮੂੰਹ ਦਾ ਰਹਿੰਦੀ ਸੀ ਇਹਦੇ ਨਾਲ ਗੱਲ। ਆ ਇੱਕ ਦਿਨ ਇਹਦੇ ਪਾਪਾ ਵੀ ਬਾਹਰ ਚ ਖੜਾ ਸੀ ਜਿਹੜਾ।
ਕਿਹਦਾ ਡੈਡੀ?
ਕੋਠੀ ਦਾ ਦਾਦਾ ਪਤਾ ਨੀ ਡੈਡੀ।
ਤੇ ਹਾਂਜੀ, ਲਓ ਜੀ, ਆਪਣੀ ਜਿਹੜੀ ਚਟਨੀ ਸੀ ਉਹ ਬਣ ਕੇ ਹੋ ਚੁੱਕੀ ਹੈ ਤਿਆਰ। ਤੇ ਨਾਲ ਆਪਾਂ ਬਣਾਇਆ ਜੀ ਕੱਦੂ ਦਾ ਰਾਇਤਾ। ਤੇ ਰਾਇਤਾ ਮੈਂ ਪਹਿਲਾਂ ਹੀ ਜਾਣੀ ਕਿ ਕੱਦੂ ਨੂੰ ਕੱਦੂਕਸ਼ ਕਰਕੇ ਉਹਨੂੰ ਉਬਾਲ ਲਿਆ ਸੀਗਾ ਤੇ ਠੰਡਾ ਹੋਣ ਵਾਸਤੇ ਮੈਂ ਫਰਿੱਜ 'ਚ ਰੱਖਤਾ ਸੀ ਨਿਚੋੜਨ ਵਾਸਤੇ। ਤੇ ਹੁਣ ਆਪਾਂ ਦਹੀਂ ਦੇ ਵਿੱਚ ਮਿਕਸ ਕਰ ਦਿੰਦੇ ਹਾਂ ਭੁੰਨਿਆ ਹੋਇਆ ਜੀਰਾ ਤੇ ਹੈ ਨਾ ਕੱਦੂ। ਤੇ ਬਸ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲਾ ਨਮਕ ਤੇ ਕਾਲੀ ਨੂਣ ਮਿਰਚ। ਤੇ ਆਪਣਾ ਜਿਹੜਾ ਅੱਜ ਦਾ ਦੇਸੀ ਖਾਣਾ ਤੇ ਹੈਲਥੀ ਖਾਣਾ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ, ਥਾਲੀ ਲੱਗ ਗਈ ਆ। ਤੇ ਹੁਣ ਆਪਾਂ ਖਾ ਕੇ ਖਾਣਾ ਤੇ ਫਿਰ ਬਾਕੀ ਕੰਮ ਕਾਰ ਕਰਦੇ ਹਾਂ।
hello ji, sat Sri akal ਜੀ ਸਾਰਿਆਂ ਨੂੰ। ਸਵਾਗਤ ਹੈ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ ਲਓ ਜੀ, ਆਪਣਾ ਜਿਹੜਾ ਵਲੌਗ ਸੀਗਾ ਉਹ ਤਾਂ ਸਵੇਰ ਦੇ ਟਾਈਮ ਤੋਂ ਸ਼ੁਰੂ ਸੀਗਾ, ਬਟ ਆਪਣੇ ਤੋਂ ਅੱਜ ਜ਼ਿਆਦਾ ਵਲੌਗ ਜਿਹੜਾ ਉਹ ਨਹੀਂ ਬਣਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਐਤਵਾਰ ਦਾ ਦਿਨ ਸੀਗਾ ਤੇ ਅੱਜ ਐਤਵਾਰ ਵਾਲੇ ਦਿਨ ਮੈਂ ਚੁਪਹਿਰਾ ਸਾਹਿਬ ਕੱਟਣਾ ਹੁੰਦਾ ਤੇ ਉਹਦੇ ਕਰਕੇ ਫਿਰ ਮੈਂ ਜ਼ਿਆਦਾਤਰ ਕੋਈ ਵੀ ਜਿਹੜਾ ਵਲੌਗ ਸ਼ੂਟ ਨਹੀਂ ਕਰਦੀ ਹੁੰਦੀ। ਤੇ ਕੱਲ੍ਹ ਆਪਾਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਜਾਣੀ ਕਿ ਕੱਲ੍ਹ ਵਾਲੇ ਜਿਹੜੇ ਵਲੌਗ ਦੇ ਵਿੱਚ ਕਮੈਂਟ ਆਏ ਸੀ ਉਹਨਾਂ ਦੇ ਅੱਜ ਨਾਮ ਲੈਣੇ ਆ, ਠੀਕ ਹੈ ਜੀ। ਤੇ ਅੱਜ ਆਪਾਂ ਉਹਨਾਂ ਦੇ ਨਾਮ ਦੱਸਦੇ ਹਾਂ ਜਿਹੜੇ ਆਪਾਂ ਨੂੰ ਕੱਲ੍ਹ ਵਾਲੇ ਵਲੌਗ ਦੇ ਉੱਪਰ ਜਿਹੜੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀਗੇ। ਤੇ ਹਾਂਜੀ, ਵੈਸੇ ਤਾਂ ਬਹੁਤ ਸਾਰੇ ਭੈਣ ਭਰਾ ਹੈਗੇ ਨੇ ਜਿਹੜੇ ਕਮੈਂਟ ਕਰਦੇ ਨੇ, ਬਟ ਜਿਨ੍ਹਾਂ ਨੇ ਕੱਲ੍ਹ ਵਾਲੇ ਵਲੌਗ ਦੇ ਉੱਪਰ ਕਮੈਂਟ ਕੀਤੇ ਸੀ ਅੱਜ ਆਪਾਂ ਉਹਨਾਂ ਦੇ ਨਾਮ ਹੀ ਲੈਣੇ ਨੇ। ਤੇ ਚਲੋ ਜੀ, ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਸਭ ਤੋਂ ਪਹਿਲਾਂ, ਵੈਸੇ ਤਾਂ ਹਨਾ ਡੇਲੀ ਮੇਰੇ ਵਲੌਗ ਦੇ ਉੱਪਰ ਕਮੈਂਟ ਕਰਦੇ ਨੇ, ਡੇਲੀ ਵਾਚ ਕਰਦੇ ਨੇ। ਮੇਰੀ ਭੈਣ ਹੈਗੀ ਆ ਰਣਵੀਰ ਕੌਰ, ਐਸ਼ਮੀਤ ਦੀ ਆਈਡੀ ਤੋਂ। ਤਾਂ ਇੱਕ ਹੈਗੇ ਨੇ ਜੀ ਵਲੌਗ ਪੰਜਾਬ ਦੇ ਮਨਜੀਤ ਦੀਦੀ, ਉਹ ਵੀ ਆਪਣੀ ਵੀਡੀਓ ਨੂੰ ਵਾਚ ਕਰਦੇ ਨੇ। ਤੇ ਤੀਸਰੇ ਨੰਬਰ 'ਤੇ ਹੈ ਅਮਨਦੀਪ ਕੌਰ, ਉਹ ਵੀ ਵਲੌਗ ਆਪਣਾ ਡੇਲੀ ਵਾਚ ਕਰਦੇ ਨੇ ਤੇ ਕਮੈਂਟ ਵੀ ਬਹੁਤ ਸੋਹਣਾ ਕਰਦੇ ਹੁੰਦੇ ਨੇ। Thank you ਤਿੰਨਾਂ ਭੈਣਾਂ ਦਾ ਬਹੁਤ ਬਹੁਤ, ਤੁਸੀਂ ਸਪੋਰਟ ਕਰਦੇ ਹੋ, ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੇ ਹਾਂਜੀ, ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇੱਕ ਹੈਗਾ ਜੀ ਬੂਟਾ ਵੀਰਾ ਹੈ ਨਾ, ਤੇ ਇਹ ਪਾਕਿਸਤਾਨ ਤੋਂ ਨੇ ਵੀਰ ਜੀ, ਤੇ ਇਹ ਸ਼ੁਰੂ ਤੋਂ ਹੀ ਜੁੜੇ ਹੋਏ ਨੇ ਮੇਰੇ ਨਾਲ ਤੇ ਡੇਲੀ ਮੇਰੀ ਵੀਡੀਓ ਨੂੰ ਵਾਚ ਕਰਦੇ ਨੇ, ਵਲੌਗ ਨੂੰ, ਤੇ ਬਹੁਤ ਸੋਹਣਾ ਕਮੈਂਟ ਕਰਦੇ ਨੇ ਬੜੇ ਸਤਿਕਾਰ ਦੇ ਨਾਲ, ਭੈਣ ਜੀ ਵੈਰੀ ਨਾਈਸ ਵਲੌਗ ਹੈ ਨਾ। ਮੈਨੂੰ ਬੋਲਣ ਦਾ ਤਰੀਕਾ ਬਹੁਤ ਵਧੀਆ ਲੱਗਦਾ ਵੀਰ ਦਾ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਡੇਲੀ ਹੈ ਨਾ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਮੇਰੇ ਵਲੌਗ ਨੂੰ ਦੇਖਦੇ ਹੋ, ਤੁਸੀਂ ਲਾਈਕ ਕਮੈਂਟ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਸਪੋਰਟ ਆ ਉਹ ਬਣਾ ਕੇ ਰੱਖਿਓ। ਤੇ ਹਾਂਜੀ, ਉਸ ਤੋਂ ਅੱਗੇ ਹੈਗਾ ਜੀ ਆਪਣੇ ਨਾਲ ਇੱਕ ਨਿਊ ਜਿਹੜੇ ਜੁੜੇ ਸੀਗੇ, ਸੁੱਖ ਉਹਨਾਂ ਦਾ ਨਾਮ ਆ। ਤੇ ਹਾਂਜੀ, ਉਹ ਵੀ ਬੇਟੀ ਬਹੁਤ ਸੋਹਣੇ ਕਮੈਂਟ ਕਰਦੀ ਆ, ਠੀਕ ਆ, ਉਹ ਮੈਨੂੰ ਆਂਟੀ ਕਹਿ ਕੇ ਬੁਲਾਉਂਦੀ ਹੁੰਦੀ ਆ। ਤੇ ਸੁੱਖ, ਉਹਨੇ ਵੀ ਕੱਲ੍ਹ ਆਪਾਂ ਨੂੰ ਕਮੈਂਟ ਕੀਤਾ, ਉਹ ਨਿਊ ਜੁੜੇ ਨੇ ਆਪਣੇ ਨਾਲ। ਤੇ ਉਸ ਤੋਂ ਬਾਅਦ ਇੱਕ ਹੈਗਾ ਜੀ ਜਸਨੂਰ ਸਿੰਘ ਦੀ ਆਈਡੀ ਤੋਂ, ਉਹ ਵੀ ਕਮੈਂਟ ਕੀਤਾ ਉਹਨਾਂ ਨੇ ਕੱਲ੍ਹ ਆਪਣੇ ਵਲੌਗ ਦੇ ਉੱਪਰ। ਮੈਨੂੰ ਨਹੀਂ ਪਤਾ ਇਹ ਪਹਿਲਾਂ ਤੋਂ ਜੁੜੇ ਨੇ ਜਾਂ ਨਿਊ ਨੇ, ਬਟ ਇਹਨਾਂ ਦਾ ਕਮੈਂਟ ਕੱਲ੍ਹ ਆਇਆ ਸੀਗਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਮੈਂਟ ਕੀਤਾ, ਵੀਡੀਓ ਨੂੰ ਵਾਚ ਕੀਤਾ। ਤੇ ਜਸਨੂਰ ਸਿੰਘ ਜਿਹੜੀ ਆਈਡੀ ਆ, ਮੈਨੂੰ ਪਤਾ ਨਹੀਂ ਹੈਗਾ ਕਿ ਭੈਣ ਆ ਜਾਂ ਵੀਰਾ ਹੀ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਜੀ, ਆਈਡੀ ਜਿਹੜੀ ਆ ਕਈ ਵਾਰੀ ਮੇਰੀਆਂ ਭੈਣਾਂ ਦੇ ਆਪਣੇ ਹਸਬੈਂਡ ਦੇ ਨਾਮ ਤੋਂ ਆਈਡੀ ਹੁੰਦੀ ਆ ਤੇ ਕਮੈਂਟ ਭੈਣਾਂ ਹੀ ਕਰਦੀਆਂ ਹੁੰਦੀਆਂ, ਤਾਂ ਕਰਕੇ ਆਪਾਂ ਆਈਡੀ ਦਾ ਨਾਮ ਹੀ ਬੋਲਾਂਗੇ ਕਿਉਂਕਿ ਮੈਨੂੰ ਪਤਾ ਨਹੀਂ ਪੂਰਾ, ਜਸਨੂਰ ਸਿੰਘ। ਤੇ ਉਸ ਤੋਂ ਬਾਅਦ ਹੈਗਾ ਜੀ ਗੁਰਪ੍ਰੀਤ ਸਿੰਘ, ਇਹ ਮੈਨੂੰ ਪਹਿਲਾਂ ਵੀ ਕਮੈਂਟ ਕਰਦੇ ਹੁੰਦੇ ਸੀਗੇ ਤੇ ਮੈਨੂੰ ਲੱਗਦਾ ਸ਼ਾਇਦ ਇਹ ਪਤਾ ਨਹੀਂ ਦੀਦੀ ਆ ਇਹ ਵੀ ਜਾਂ ਵੀਰਾ, ਮੈਨੂੰ ਲੱਗਦਾ ਸ਼ਾਇਦ ਇਹ ਹੈ ਨਾ ਦੀਦੀ ਹੋਈ ਆ ਕਿ ਗੁਰਪ੍ਰੀਤ ਸਿੰਘ ਦੀ ਆਈਡੀ ਤੋਂ। ਤੇ ਇਹਨਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ, ਭੈਣੇ ਤੁਹਾਡਾ ਘਰ ਜਿਹੜਾ ਬਹੁਤ ਸੋਹਣਾ, ਤੇ ਐਂਡ ਤੇ ਜਦੋਂ ਹੈ ਨਾ ਤੁਸੀਂ ਕੰਮ ਖਤਮ ਕਰਦੇ ਹੋ ਤਾਂ ਪੂਰਾ ਜਾਣੀ ਕਿ ਦਿਖਾ ਦਿਆ ਕਰੋ ਘਰ। ਜਿੱਦਾਂ ਕੱਲ੍ਹ ਮੈਂ ਸਾਫ਼ ਸਫਾਈਆਂ ਦਾ ਹੈ ਨਾ ਵਲੌਗ ਪਾਇਆ ਸੀਗਾ ਤੇ ਉਹਦੇ ਉੱਪਰ ਵੀਰੇ ਨੇ ਕਿਹਾ ਸੀਗਾ, ਸੋਰੀ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਹੈ ਨਾ ਪੂਰਾ ਦਿਖਾ ਦਿਆ ਕਰੋ। ਤੇ ਹਾਂਜੀ ਵੀਰੇ, ਆਪਾਂ ਜ਼ਰੂਰ ਪੂਰਾ ਦਿਖਾਇਆ ਕਰਾਂਗੇ। ਹਾਂਜੀ ਲਓ ਜੀ, ਉਸ ਤੋਂ ਬਾਅਦ ਹੈਗੇ ਨੇ ਸੰਦੀਪ ਦੀਦੀ, ਇਹ ਵੀ ਮੇਰੇ ਵਲੌਗ ਨੂੰ ਵਾਚ ਕਰਦੇ ਨੇ, ਡੇਲੀ ਕਮੈਂਟ ਕਰਦੇ ਨੇ। Thank you ਭੈਣੇ ਬਹੁਤ ਬਹੁਤ। ਤੇ ਉਸ ਤੋਂ ਬਾਅਦ ਹੈਗਾ ਸੀਗਾ ਜੀ ਇੱਕ ਨਿਊ, 2-3 ਦਿਨ ਹੋ ਗਏ ਹਨਾ ਆਪਣੇ ਨਾਲ ਨਿਊ ਜੁੜੇ ਨੇ, ਮਨਿੰਦਰ ਸਿੱਧੂ, ਇਹਨਾਂ ਦੀ ਆਈਡੀ ਆ ਤੇ ਇਹਨਾਂ ਨੇ ਵੀ ਕਮੈਂਟ ਕੀਤਾ ਸੀਗਾ, ਵੈਰੀ ਨਾਈਸ ਵਲੌਗ ਦੀਦੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਉਸ ਤੋਂ ਬਾਅਦ ਮੇਰੀ ਹੈਗੀ ਆ ਜੀ ਇੱਕ ਭੈਣ ਸ਼ਾਲੂ, ਇਹ ਵੀ ਬਹੁਤ ਸੋਹਣਾ ਕਮੈਂਟ ਕਰਦੀ ਹੁੰਦੀ ਹੈ ਮੇਰੇ ਵਲੌਗ ਤੇ, ਬਹੁਤ ਬਹੁਤ ਧੰਨਵਾਦ ਭੈਣੇ। ਤੇ ਬਾਕੀ ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਹਨਾ ਤਾਂ ਪਲੀਜ਼ ਤੁਸੀਂ ਦੁਬਾਰਾ ਜ਼ਰੂਰ ਆਪਣਾ ਜਿਹੜਾ ਨਾਮ ਦੱਸ ਦਿਓ ਤੇ ਆਪਾਂ ਅਗਲੇ ਵਲੌਗ ਦੇ ਵਿੱਚ ਤੁਹਾਡਾ ਨਾਮ ਲੈ ਦਾਂਗੇ। ਤੇ ਮਾਫੀ ਚਾਹੁੰਦੀ ਹਾਂ ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਤੁਸੀਂ ਸਪੋਰਟ ਕਰਦੇ ਹੋ, ਤਾਂ ਅੱਗੇ ਵੀ ਆਪਣੀ ਸਪੋਰਟ ਜਿਹੜੀ ਇਸੇ ਤਰ੍ਹਾਂ ਬਣਾ ਕੇ ਰੱਖਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਆਪਾਂ ਤੁਹਾਡੇ ਨਾਮ ਲੈਂਦੇ ਰਵਾਂਗੇ। ਤੇ ਲਓ ਜੀ, ਮੈਂ ਤਕਰੀਬਨ ਸਾਰਿਆਂ ਦੇ ਨਾਮ ਬੋਲਤੇ ਨੇ, ਬਟ ਜੇ ਕਿਸੇ ਦਾ ਫਿਰ ਨਾਮ ਰਹਿ ਗਿਆ ਹੋਵੇ ਤਾਂ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਤੇ ਆਪਾਂ ਨੈਕਸਟ ਵਲੌਗ ਦੇ ਵਿੱਚ ਤੁਹਾਡਾ ਨਾਮ ਲੈ ਦਾਂਗੇ। ਤੇ ਚਲੋ ਜੀ, ਹੁਣ ਆਪਾਂ ਇਸ ਦੇ ਨਾਲ ਹੀ ਅੱਜ ਦੇ ਵਲੌਗ ਦਾ ਕਰਦੇ ਹਾਂ ਐਂਡ। ਤੇ ਅੱਜ ਦਾ ਵਲੌਗ ਆਪਣਾ ਛੋਟਾ ਹੀ ਸੀਗਾ, ਕੋਈ ਜ਼ਿਆਦਾ ਵੱਡਾ ਨਹੀਂ ਸੀਗਾ। ਤੇ ਅੱਜ ਦੇ ਵਲੌਗ ਨੂੰ ਵੀ ਤੁਸੀਂ ਫੁੱਲ ਵਾਚ ਕਰ ਲਿਓ। ਤੇ ਮੌਸਮ ਜਿਹੜਾ ਅੱਜ ਬਹੁਤ ਸੋਹਣਾ ਹੋ ਗਿਆ, ਜਾਣੀ ਕਿ ਵੈਸੇ ਗਰਮੀ ਤਾਂ ਹੈਗੀ ਆ ਬਟ ਬੱਦਲ ਹੋ ਰੱਖੇ ਨੇ ਤੇ ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਆ, ਥੋੜ੍ਹਾ ਜਿਹਾ ਫਰਕ ਪੈ ਗਿਆ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵਲੌਗ the and, ਕਿਉਂਕਿ ਆਪਾਂ ਲੇਟ ਹੋ ਗਏ ਪਹਿਲਾਂ ਹੀ। ਤੇ ਵੈਸੇ ਮੱਝਾਂ ਨੂੰ ਸੰਨੀ ਵਗੈਰਾ ਕਰਤੀ, ਪੱਠੇ ਸੌਰੀ ਨਵਾਤੀਆਂ ਉਹਨਾਂ ਨੂੰ, ਜਾਣੀ ਕਿ ਅੱਜ ਨੂਰ ਨੇ ਤੇ ਉਹਦੇ ਡੈਡੀ ਨੇ ਡਿਊਟੀ ਸਾਂਭੀ ਸੀ, ਕਿਉਂਕਿ ਸੰਡੇ ਵਾਲੇ ਦਿਨ ਤਾਂ ਫਿਰ ਉਹੀ ਡਿਊਟੀ ਸਾਂਭਦੇ ਹੁੰਦੇ ਨੇ, ਉਸ ਦਿਨ ਤਾਂ ਮੈਂ ਨਹੀਂ ਮੱਝਾਂ ਨੂੰ ਸੰਨੀ ਵਗੈਰਾ ਕਰਦੀ ਹੁੰਦੀ।
ਤੇ ਹੁਣ ਆਪਾਂ ਆਪਣੇ ਜਿਹੜੇ ਚਾਹ ਵਾਲੇ ਭਾਂਡੇ ਵਗੈਰਾ ਸਾਫ਼ ਕਰਦੇ ਹਾਂ, ਸਬਜ਼ੀ ਸੁਬਜ਼ੀ ਦੀ ਤਿਆਰੀ ਕਰਦੇ ਹਾਂ ਤੇ ਇਸ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਜੀ। ਅੱਜ ਦਾ ਵਲੌਗ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.